ਹਾਂਜੀ, ਤੂੰ ਹੀ ਭੁੱਲ ਬੈਠਾ ਪਰ ਉਹ ਤੇਰੇ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਅੱਜ ਦੀ ਵੀਡੀਓ ਦੇਖ ਕੇ ਤੁਹਾਨੂੰ ਇੱਕ ਚੀਜ਼ ਪਤਾ ਲੱਗੂ ਕਿ ਪੂਰੀ ਦੁਨੀਆ ਦੇ ਵਿੱਚ ਬਦਲਾਅ ਆਉਣਾ ਸ਼ੁਰੂ ਹੋਇਆ ਹੋਇਆ, ਇਕੱਲਾ ਇੱਕ ਥਾਂ ਤੇ ਨਹੀਂ। ਤੇ ਦੂਸਰਾ, ਉਹ ਥਾਂ ਜਿਹੜੀ ਥਾਂ ਅਸੀਂ ਛੱਡ ਕੇ ਕਿਸੇ ਹੋਰ ਜਗ੍ਹਾ ਤੇ ਜਾ ਕੇ ਆਪਣੀ ਜ਼ਿੰਦਗੀ ਸਵਾਰਨ ਦੇ ਬਾਰੇ ਸੋਚਦੇ ਹਾਂ, ਜਿਹੜੀ ਥਾਂ ਅਸੀਂ ਛੱਡੀ ਆ, ਉਸ ਥਾਂ ਤੇ ਉੱਤੇ ਆ ਕੇ ਵੀ ਕੋਈ ਬੰਦਾ ਆਪਣੀ ਜ਼ਿੰਦਗੀ ਸਵਾਰ ਸਕਦਾ ਜਾਂ ਖੁਸ਼ ਹੋ ਸਕਦਾ। ਅੱਜ ਦੀ ਵੀਡੀਓ ਦੇਖ ਕੇ ਤੁਹਾਨੂੰ ਇਹ ਚੀਜ਼ਾਂ ਦੀ ਸਮਝ ਆਊਗੀ। ਪਹਿਲਾਂ ਆਪਾਂ ਛੋਟੇ ਜਿਹੇ ਕਲਿੱਪ ਨੇ, ਇਹ ਦੇਖਦੇ ਹਾਂ, ਫਿਰ ਅੱਗੇ ਗੱਲ ਕਰਦੇ ਹਾਂ।
So you think this is India? Nope, this is Canada.
Tell me you live in Brampton without telling me you live in Brampton.
ਦੇਖੋ ਜੀ, ਆਹ ਵਾਲਾ ਸਾਡੇ ਫਲੋਰ।
ਕੋਈ ਰੌਣਕਾਂ ਲੱਗੀ ਆ ਪਈ ਅੱਜ ਸਤਲੁਜ ਦਰਿਆ ਤੇ।
ਜਿਹੜੇ ਆਪਾਂ ਕਲਿੱਪ ਦੇਖੇ ਆ, ਉੱਥੇ ਦੇ ਜਿਹੜੇ ਰਹਿਣ ਵਾਲੇ ਲੋਕ ਨੇ, ਉਹ ਵੀਡੀਓ ਬਣਾ ਕੇ ਪਾਉਂਦੇ ਆ। ਜਿਵੇਂ ਪੰਜਾਬ ਨੇ ਪਾਇਆ ਵੀ ਯੂਪੀ ਬਣ ਗਿਆ, ਉਵੇਂ ਕੈਨੇਡਾ ਦੇ ਲੋਕਾਂ ਨੇ ਪਾਇਆ ਵੀ ਇਹ ਪੰਜਾਬ ਬਣ ਗਿਆ। ਆਹ ਜਿਹੜੀ ਵੀਡੀਓ ਆ, ਇਹ ਇੰਗਲੈਂਡ ਯੂਕੇ ਦੀ ਆ, ਜਿੱਥੇ ਪਾਕਿਸਤਾਨੀ ਭਰਾ ਨੇ ਜਿਹੜੇ ਉਹ ਆਪਣਾ ਸੁਤੰਤਰ ਦਿਵਸ ਮਨਾ ਰਹੇ ਨੇ। ਪਰ ਉੱਥੇ ਦੇ ਗੋਰੇ ਵੀ ਲਿਖ ਕੇ ਪਾਉਂਦੇ ਆ ਵੀ ਇਹ ਹੌਲੀ ਹੌਲੀ ਪਾਕਿਸਤਾਨ ਹੀ ਬਣ ਜਾਣਾ, ਕਿਉਂਕਿ ਇੱਥੇ ਪਾਕਿਸਤਾਨੀ ਇੰਨੇ ਜ਼ਿਆਦਾ ਹੋ ਗਏ ਨੇ। ਉਸੇ ਤਰੀਕੇ ਦੇ ਨਾਲ ਇਕੱਲਾ ਇਹ ਨਹੀਂ, ਆ ਮੂਹਰੇ ਵੀ ਤੁਸੀਂ ਦੇਖਿਆ ਜਦੋਂ ਛਠ ਪੂਜਾ ਹੋਈ ਸੀਗੀ, ਉਦੋਂ ਬਿਹਾਰ ਜਾਂ ਯੂਪੀ ਨਾ ਸਮਝਿਓ, ਇਹ ਪੰਜਾਬ ਦਾ ਸ਼ਹਿਰ ਸਮਾਣਾ, ਇੱਦਾਂ ਦੀਆਂ ਬਹੁਤ ਸਾਰੀਆਂ ਵੀਡੀਓ ਆਈਆਂ ਸੀ ਲੁਧਿਆਣੇ ਤੋਂ ਵੀ, ਹੋਰ ਵੀ ਆਲੇ ਦੁਆਲਿਓਂ। ਕਿਉਂਕਿ ਜਦੋਂ ਉੱਥੇ ਦੇ ਜਿਹੜੇ ਮੂਲ ਵਾਸੀ ਨੇ, ਉਹ ਜਦੋਂ ਬਾਹਰੀ ਬੰਦਿਆਂ ਨੂੰ ਦੇਖਦੇ ਆ ਤੇ ਜਦੋਂ ਜ਼ਿਆਦਾ ਹੋ ਜਾਂਦੇ ਨੇ ਬੰਦੇ, ਤਾਂ ਉਹ ਇੱਕ ਕਿਸਮ ਦਾ ਚੇਂਜ ਹੀ ਆ ਜਾਂਦਾ ਹੈ ਨਾ। ਉੱਥੇ ਦੇ ਲੋਕ ਤਾਂ ਦਿਸਦੇ ਨਹੀਂ ਹੈਗੇ, ਬਾਹਰਲੇ ਲੋਕ ਹੀ ਦਿਸਦੇ ਨੇ। ਹੁਣ ਜੇ ਮੈਂ ਮੇਰੇ ਪਿੰਡ ਦੀ ਗੱਲ ਕਰਾਂ ਤਾਂ ਮੇਰੇ ਪਿੰਡ 'ਚ ਹੀ ਐਸੇ ਲੋਕ ਆ ਕੇ ਰਹਿੰਦੇ ਨੇ ਜਿਨ੍ਹਾਂ ਨੂੰ ਮੈਂ ਜਾਣਦਾ ਹੀ ਨਹੀਂ, ਪਤਾ ਹੀ ਨਹੀਂ ਕਿੱਥੋਂ ਆ ਕੇ ਰਹਿਣ ਲੱਗੇ ਹੋਏ ਨੇ। ਇਸੇ ਤਰੀਕੇ ਦੇ ਨਾਲ ਬਹੁਤ ਸਾਰੇ ਐਸੇ ਲੋਕ ਵੀ ਨੇ ਜਿਨ੍ਹਾਂ ਕੋਲੇ ਘਰ ਹੈ ਨਹੀਂ, ਜਿਹੜੇ ਬਾਹਰ ਗੱਡੀਆਂ ਦੇ ਵਿੱਚ ਰਹਿੰਦੇ ਨੇ, ਬਾਹਰ ਛੋਟੇ ਕੈਂਪਾਂ ਦੇ ਵਿੱਚ ਰਹਿੰਦੇ ਨੇ। ਤੇ ਇਸ ਚੀਜ਼ ਨੂੰ ਦੇਖ ਕੇ ਚਾਈਨਾ ਨੇ ਇੱਕ ਥਰੀ ਵੀਲਰ ਬਣਾਇਆ, ਜਿਹਦੇ ਵਿੱਚ ਇੱਕ ਪੂਰਾ ਰੂਮ ਆ, ਜਾਣੀ ਇੱਕ ਬੰਦੇ ਵਾਸਤੇ ਉਹ ਸਹੂਲਤ ਬਣਾਈ ਆ ਕਿ ਉਹ ਰਹਿ ਸਕਦਾ। ਨਾਲ ਉਹਨਾਂ ਨੇ ਸੋਲਰ ਸਿਸਟਮ ਦਿੱਤਾ ਹੋਇਆ ਕਿ ਅੰਦਰ ਹੀਟ ਵਗੈਰਾ, ਅੰਦਰ ਚੁੱਲ੍ਹਾ ਵਗੈਰਾ ਉਹਨਾਂ ਦਾ ਚੱਲਦਾ ਰਹੇ। ਤੇ ਵਾਸ਼ਰੂਮ ਉਹ ਬਾਹਰ ਜਿਹੜੇ ਪਬਲਿਕ ਵਾਸ਼ਰੂਮ ਹੁੰਦੇ ਆ ਉਹ ਵਰਤਦੇ ਨੇ, ਜਾਂ ਫਿਰ ਨਾਲ ਛੋਟੇ-ਮੋਟੇ ਵਾਸ਼ਰੂਮ ਲੈ ਕੇ ਪੋਰਟੇਬਲ ਰੱਖ ਲੈਂਦੇ ਨੇ। ਪਰ ਇੱਦਾਂ ਵੀ ਕਰੋੜਾਂ ਦੀ ਸੰਖਿਆ ਜਿਹੜੇ ਬੇਘਰ ਨੇ, ਪਰ ਉਹ ਇੱਕ ਛੋਟੀ ਗੱਡੀ ਲੈ ਕੇ ਇੱਦਾਂ ਦੀ, ਉਹਦੇ ਵਿੱਚ ਆਪਣੀ ਜ਼ਿੰਦਗੀ ਹੈ ਜਿਹੜੀ ਉਹ ਬਸਰ ਕਰ ਰਹੇ ਨੇ। ਇਹ ਇਹਨਾਂ ਦਾ ਕੋਈ ਸ਼ੌਂਕ ਨਹੀਂ, ਬਹੁਤ ਲੋਕ ਨੇ ਜਿਹੜੇ ਸ਼ੌਂਕ ਵਾਸਤੇ ਲੈਂਦੇ ਆ, ਪਰ ਬਹੁਤ ਸਾਰੇ ਐਸੇ ਲੋਕ ਨੇ ਜਿਹੜੇ ਖਰਚਾ ਨਹੀਂ ਚੱਕ ਸਕਦੇ, ਉਹਨਾਂ ਦੀਆਂ ਜੋਬਾਂ ਉੱਦਾਂ ਦੀਆਂ ਨੇ, ਸੋ ਉਹ ਇੱਦਾਂ ਰਹਿੰਦੇ ਨੇ। ਤੇ ਹੁਣ ਆਪਾਂ ਗੱਲ ਕਰਦੇ ਹਾਂ, ਇਹ ਤਾਂ ਆਪਾਂ ਦੇਖ ਲਿਆ ਵੀ ਬਦਲਾਅ ਪੂਰੀ ਦੁਨੀਆ ਦੇ ਵਿੱਚ ਆ ਰਿਹਾ, ਹੁਣ ਇੱਕ ਹੋਰ ਵੀ ਬਦਲਾਅ ਆਉਣ ਲੱਗਿਆ ਹੋਇਆ। ਇਹ ਤੁਸੀਂ ਪੰਜਾਬੀ ਦੇ ਵਿੱਚ ਜਿਹੜੇ ਅਮਰੀਕਾ ਦੇ ਟਰੱਕ ਸਟਾਪ ਨੇ ਲਵਸ, ਤੁਸੀਂ ਦੇਖਿਆ ਹੋਣਾ, ਉੱਥੇ ਲਿਖਿਆ ਹੋਇਆ, ਉਹ ਕਹਿੰਦੇ ਆ ਵੀ ਤੁਸੀਂ ਆਪਣੇ ਘਰ ਨੂੰ ਜਾਓ, ਤੁਹਾਨੂੰ ਇੱਥੇ ਕੋਈ ਵੀ ਬੰਦਾ ਪਸੰਦ ਨਹੀਂ ਕਰਦਾ, ਕਿਉਂਕਿ ਤੁਸੀਂ ਸਾਡੀਆਂ ਨੌਕਰੀਆਂ ਖੋਹ ਲਈਆਂ, ਤੁਸੀਂ ਸੜਕਾਂ ਦੇ ਉੱਤੇ ਐਕਸੀਡੈਂਟ ਕਰਕੇ ਸਾਡੇ ਲੋਕ ਮਾਰਤੇ, ਤੁਸੀਂ ਖਤਰਨਾਕ ਹੋ। ਇਹ ਚੀਜ਼ਾਂ ਹੁਣ ਲਿਖਣੀਆਂ ਵੀ ਸ਼ੁਰੂ ਕਰਤੀਆਂ, ਮਤਲਬ ਕਿ ਸਾਈਨ ਬੋਰਡ ਲੱਗਣੇ ਸ਼ੁਰੂ ਹੋ ਗਏ। ਜਿਵੇਂ ਸਾਨੂੰ ਔਖਾ ਲੱਗਦਾ ਨਾ ਜਦੋਂ ਕੋਈ ਪੰਜਾਬ ਦੇ ਵਿੱਚ ਭਈਆ ਆ ਕੇ ਕੋਈ ਗਲਤੀ ਕਰਦਾ ਤਾਂ ਅਸੀਂ ਕਿੰਨੀਆਂ ਵੀਡੀਓ ਪਾਉਂਦੇ ਹਾਂ, ਉਵੇਂ ਹੀ ਜਦੋਂ ਸਾਡੇ ਭੈਣ ਭਰਾ ਜਿਹੜੇ ਇੰਡੀਆ ਤੋਂ ਆ ਕੇ, ਭਾਰਤ ਤੋਂ ਆ ਕੇ, ਪੰਜਾਬ ਤੋਂ ਆ ਕੇ ਇੱਥੇ ਗਲਤੀਆਂ ਕਰਦੇ ਨੇ, ਤਾਂ ਫਿਰ ਇਹ ਲੋਕ ਵੀ ਉਹ ਚੀਜ਼ਾਂ ਨੂੰ ਪਸੰਦ ਨਹੀਂ ਕਰਦੇ ਅਤੇ ਇਹ ਵੀ ਸਾਨੂੰ ਨਫ਼ਰਤ ਕਰਨੀ ਸ਼ੁਰੂ ਕਰਤੀ ਆ ਇਹਨਾਂ ਨੇ। ਕਿਉਂ? ਕਿਉਂਕਿ ਸਾਡੇ ਬਹੁਤ ਸਾਰੇ ਐਸੇ ਭੈਣ ਭਰਾ ਨੇ ਜਿਹੜੇ ਸਿਰ 'ਤੇ ਪੱਗ ਬੰਨ੍ਹ ਕੇ, ਜਿਨ੍ਹਾਂ ਨੇ ਇੰਨੀਆਂ ਕੁ ਗਲਤੀਆਂ ਕੀਤੀਆਂ, ਜਿਹੜੀ ਪੱਗ ਨੂੰ ਪਹਿਲਾਂ ਇਹ ਗੋਰੇ ਇਹ ਸਨਮਾਨ ਦਿੰਦੇ ਹੁੰਦੇ ਸੀ ਵੀ ਜੇ ਕੋਈ ਧੀ ਭੈਣ ਨੂੰ ਕੋਈ ਖਤਰਾ ਲੱਗਦਾ ਕਿ ਕੋਈ ਪੱਗ ਦਿਸਦੀ ਆ ਤਾਂ ਉੱਥੇ ਪਹੁੰਚ ਜਿਓ, ਤੁਹਾਡੀ ਉੱਥੇ ਰੱਖਿਆ ਜ਼ਰੂਰ ਹੋਊ। ਅੱਜ ਕੱਲ੍ਹ ਦੀ ਜਿਹੜੀ ਸਾਡੀ ਨਵੀਂ ਪਨੀਰੀ ਆ ਜਾਂ ਜਿਹੜੇ ਸਾਡੇ ਨਵੇਂ ਭੈਣ ਭਰਾ ਨੇ, ਛੋਟੇ ਨੇ, ਉਹ ਜੇ ਪੱਗ ਬੰਨ੍ਹਦੇ ਆ ਤਾਂ ਉਹ ਗਲਤੀਆਂ ਐਸੀਆਂ ਐਸੀਆਂ ਕਰਦੇ ਨੇ ਕਿ ਲੋਕਾਂ ਨੂੰ ਪੱਗ ਵਾਲੇ ਤੋਂ ਵੀ ਡਰ ਲੱਗਣ ਲੱਗ ਗਿਆ। ਸਾਡੇ ਇੰਡੀਅਨ ਨਾਮ ਵਾਲੀਆਂ ਕਿੰਨੀਆਂ ਚੋਰੀ ਦੀਆਂ ਵੀਡੀਓ ਪੈਂਦੀਆਂ ਅਮਰੀਕਾ ਤੋਂ, ਕਿੰਨੀਆਂ ਸਾਡੇ ਇੰਡੀਅਨ ਨਾਮ ਵਾਲੇ ਇੱਥੇ ਕੈਨੇਡਾ 'ਚ ਚੋਰੀ ਕਰਦੇ ਨੇ, ਕਿੰਨੇ ਸਾਡੇ ਦੇਸੀ ਨਾਮ ਵਾਲੇ ਮੁੰਡੇ ਜਦੋਂ ਵੀ ਕਿਤੇ ਕ੍ਰਾਈਮ ਆਉਂਦਾ ਉਹਨਾਂ ਦਾ ਨਾਮ ਵਿੱਚ ਆਉਂਦਾ। ਮੈਂ ਤੁਹਾਨੂੰ ਭਈਆਂ ਦੀ ਕੁਛ ਕਰਤੂਤ ਦਿਖਾਉਣਾ। ਇਹ ਵੀਡੀਓ ਤਾਂ ਲਾਈ ਆ ਕਿ ਜਦੋਂ ਤੁਹਾਨੂੰ ਇਹਨਾਂ 'ਤੇ ਗੁੱਸਾ ਆਉਂਦਾ, ਜਦੋਂ ਇਹ ਪੰਜਾਬ ਦੇ ਵਿੱਚ ਕੁਛ ਐਸਾ ਕਰਦੇ ਆ, ਤਾਂ ਇਹੀ ਚੀਜ਼ਾਂ ਜਦੋਂ ਅਸੀਂ ਇੱਥੇ ਇਹਨਾਂ ਦੇ ਮੁਲਕਾਂ 'ਚ ਕਰਦੇ ਹਾਂ ਤਾਂ ਇਹ ਲੋਕ ਵੀ ਸਾਡੇ ਤੋਂ ਇਸੇ ਤਰੀਕੇ ਨਾਲ ਨਫ਼ਰਤ ਕਰਦੇ ਨੇ। ਆਜੋ ਪਹਿਲਾਂ ਆਪਾਂ ਇਹ ਕਲਿੱਪ ਸੁਣਦੇ ਹਾਂ ਵੀ ਇਹ ਕੀ ਕਹਿੰਦੇ ਆ, ਫਿਰ ਤੁਹਾਨੂੰ ਪਤਾ ਲੱਗੂ।
क्या नाम है आपका? मेरा नाम जलालुद्दीन। जलालुद्दीन, क्या कर रहे थे बाबा अभी यहाँ पे? अच्छा, मैं यहाँ खड़ी होके ज्यादा बोलेगा ना, यहीं रैपट मारूंगी, ठीक है? इसने भैया अपना प्राइवेट पार्ट साफ करा, उसके ऊपर रख दिया, बताओ। और इसी हाथ से अब ये यहाँ पे जूस बांटेगा।
ਓਏ, ਆ ਪਾਣੀ ਸਾਫ਼ ਆ ਜਿਹਦੇ ਨਾਲ ਧੋ ਰਿਹਾ ਤੂੰ ਗਾਜਰਾਂ? ਹੈਂ? ਨਹੀਂ, ਇਹ ਤਾਂ ਤੂੰ ਇੱਥੇ ਧੋ ਰਿਹਾ ਗੰਦੇ ਪਾਣੀ ਦੇ ਵਿੱਚ ਹੁਣੇ ਹੀ। ਉਹ ਮੈਂ ਤੈਨੂੰ ਆਪ ਦੇਖਿਆ, ਤੂੰ ਹੁਣੇ ਧੋ ਧੋ ਕੇ ਲੈ ਕੇ ਆਇਆ ਗਾਜਰਾਂ ਗੰਦੇ ਪਾਣੀ ਨਾਲ, ਉਹੀ ਬੱਚਿਆਂ ਨੇ ਇਦਾਂ ਹੀ ਖਾਣੀਆਂ ਵਾ।
ਹਾਂਜੀ, ਜਿਵੇਂ ਇਹ ਵੀਡੀਓ ਦੇਖ ਕੇ ਸਾਨੂੰ ਗੁੱਸਾ ਆਉਂਦਾ, ਉਵੇਂ ਹੀ ਜਿਹੜੇ ਮੁਲਕਾਂ 'ਚ ਆਪਾਂ ਜਾ ਕੇ ਰਹਿੰਦੇ ਹਾਂ ਜਾਂ ਕੋਈ ਵੀ ਜਾ ਕੇ ਕਿਸੇ ਹੋਰ ਮੁਲਕ 'ਚ ਰਹਿੰਦਾ, ਤਾਂ ਉੱਥੇ ਦੇ ਜਿਹੜੇ ਲੋਕ ਨੇ, ਉੱਥੇ ਦੇ ਜਿਹੜੇ ਵਸਿੰਦੇ ਆ, ਉਹ ਵੀ ਇਹ ਚੀਜ਼ਾਂ ਨੂੰ ਦੇਖ ਕੇ, ਉਹਨਾਂ ਵੱਲੋਂ ਕੀਤੀਆਂ ਹੋਈਆਂ ਗਲਤੀਆਂ ਨੂੰ ਦੇਖ ਕੇ ਇੱਦਾਂ ਹੀ ਗੁੱਸਾ ਕਰਦੇ ਨੇ ਜਿਵੇਂ ਸਾਨੂੰ ਆਉਂਦਾ। ਸੋ ਪਹਿਲੀ ਗੱਲ ਤਾਂ ਆਪਣਾ ਰਹਿਣ ਸਹਿਣ ਆਪਾਂ ਨੂੰ ਠੀਕ ਕਰਨਾ ਚਾਹੀਦਾ, ਕਿਉਂਕਿ ਇਹ ਧਰਤੀ ਇਹ ਕਿਸੇ ਇੱਕ ਦੀ ਨਹੀਂ ਹੈਗੀ। ਇਹ ਪਰਮਾਤਮਾ ਨੇ ਸਾਨੂੰ ਇੱਥੇ ਇੱਕ ਯਾਤਰਾ 'ਤੇ ਭੇਜਿਆ ਹੋਇਆ। ਸੋ ਇੱਥੇ ਪਤਾ ਨਹੀਂ ਕਿੰਨੇ ਕੁ ਰਹਿ ਕੇ ਕਿੰਨੇ ਕੁ ਚਲੇ ਗਏ ਨੇ ਅਤੇ ਗਾਹਾਂ ਕਿੰਨਿਆਂ ਕੁ ਨੇ ਆਉਣਾ। ਇਸ ਕਰਕੇ ਕੁਛ ਐਸਾ ਨਾ ਕਰੀਏ ਕਿ ਸਾਹਮਣੇ ਵਾਲੇ ਬੰਦੇ ਨੂੰ ਇਹ ਲੱਗੇ ਕਿ ਅਸੀਂ ਕੰਡੇ ਬੀਜੇ ਨੇ ਉਹਨਾਂ ਵਾਸਤੇ ਜਾਂ ਆਉਣ ਵਾਲੇ ਲੋਕਾਂ ਵਾਸਤੇ, ਆਉਣ ਵਾਲੇ ਜਵਾਕਾਂ ਵਾਸਤੇ ਅਸੀਂ ਕੁਛ ਗਲਤ ਧਾਰਨਾ ਬਣਾ ਕੇ ਚਲੇ ਜਾਈਏ। ਸੋ ਆਪਣਾ ਆਲਾ ਦੁਆਲਾ ਸਹੀ ਸਲਾਮਤ ਰੱਖੋ ਅਤੇ ਚੰਗੇ ਕਰਮ ਕਰੋ, ਕਿਉਂਕਿ ਪਤਾ ਨਹੀਂ ਇਹ ਰੱਬ ਨੇ ਸ਼ਾਇਦ ਲਿਖਿਆ ਸੀ ਕਿ ਅਸੀਂ ਕਿਸੇ ਰੇਸ ਦੇ ਵਿੱਚ ਭੱਜੇ ਹੋਏ ਹਾਂ, ਖੱਟਿਆ ਤਾਂ ਪਤਾ ਨਹੀਂ ਕੀ ਆ ਆਪਾਂ ਨੇ, ਪਰ ਜਿੱਥੋਂ ਅਸੀਂ ਆਏ ਹਾਂ ਉਸ ਜਗ੍ਹਾ 'ਤੇ ਵੀ ਕੋਈ ਆ ਕੇ ਅਤੇ ਖੁਸ਼ ਹੋ ਕੇ ਉੱਥੇ ਰਹਿੰਦਾ, ਉੱਥੇ ਕਮਾਈ ਕਰਕੇ ਲੋਕਾਂ ਨੇ ਘਰ ਬਣਾਏ। ਜਿਹੜੀਆਂ ਜ਼ਮੀਨਾਂ ਆਪਾਂ ਵੇਚ ਕੇ ਆਏ ਹਾਂ, ਉਹਨਾਂ ਜ਼ਮੀਨਾਂ ਦੇ ਵਿੱਚ ਲੋਕਾਂ ਨੇ ਕਿਸ਼ਤਾਂ ਦੇ ਉੱਤੇ ਛੋਟੇ ਛੋਟੇ ਘਰ ਲੈ ਕੇ ਉੱਥੇ ਘਰ ਬਣਾਏ ਅਤੇ ਉੱਥੇ ਕਾਰੋਬਾਰ ਕਰਕੇ ਬਹੁਤ ਲੋਕ ਨੇ ਜਿਹੜੇ ਕਾਮਯਾਬ ਹੋਏ ਨੇ ਅਤੇ ਆਪਣੇ ਬਹੁਤ ਲੋਕ ਨੇ ਜਿਹੜੇ ਬਾਹਰਲੇ ਮੁਲਕਾਂ 'ਚ ਜਾ ਕੇ ਕਾਮਯਾਬ ਹੋਏ ਨੇ, ਪਰ ਕਈ ਐਸੇ ਨੇ ਜਿਹੜੇ ਪਿੱਛੋਂ ਵੀ ਗਏ ਅਤੇ ਇੱਥੇ ਵੀ ਉਹਨਾਂ ਦੇ ਪੱਲੇ ਕੁਛ ਨਹੀਂ ਪਿਆ। ਖੈਰ, ਇਹ ਪਤਾ ਨਹੀਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਕੋਈ ਰਹਿਮਤ ਆ ਕਿ ਸਾਡੀ ਕਿਸਮਤ ਦੇ ਵਿੱਚ ਇੱਕ ਥਾਂ ਤੋਂ ਦੂਸਰੀ ਥਾਂ ਦੇ ਉੱਤੇ ਜਾਣਾ ਲਿਖਿਆ ਸੀ। ਜਿੱਥੇ ਪਰਮਾਤਮਾ ਨੇ ਦਾਣੇ ਖਿਲਾਰੇ ਨੇ, ਉੱਥੇ ਚੁਗਣੇ ਪੈਣੇ ਆ। ਪਰ ਫਿਰ ਵੀ ਇੱਕ ਬਦਲਾਅ ਪੂਰੀ ਦੁਨੀਆ ਦੇ ਵਿੱਚ ਆਇਆ ਹੋਇਆ। ਸੋ ਆਪਾਂ ਤੁਹਾਨੂੰ ਅਕਸਰ ਹੀ ਕਹੀਦਾ ਕਿ ਆਪਣੇ ਆਲੇ ਦੁਆਲੇ ਨੂੰ ਸਾਫ਼ ਰੱਖੋ, ਲੋਕਾਂ ਦੀ ਮਦਦ ਕਰੋ ਜਿੰਨੀ ਵੱਧ ਤੋਂ ਵੱਧ ਹੋ ਸਕਦੀ ਆ, ਅਤੇ ਪਿਆਰ ਨਾਲ ਰਹਿਣਾ ਸਿੱਖੋ। ਉਸ ਅਕਾਲ ਪੁਰਖ ਵਾਹਿਗੁਰੂ ਨੇ ਸਾਰਿਆਂ ਨੂੰ ਇੱਕੋ ਜਿਹਾ ਬਣਾਇਆ। ਕਿਸੇ ਨੂੰ ਇਹ ਚੀਜ਼ ਸਮਝ ਆਉਂਦੀ ਹੈ, ਕਿਸੇ ਨੂੰ ਨਹੀਂ ਆਉਂਦੀ। ਪਰ ਆਪਾਂ ਤੁਹਾਨੂੰ ਅਕਸਰ ਹੀ ਕਹੀਦਾ ਕਿ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਅਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।